ਅੱਜ ਜਿਹੜੀ ਇਹ ਅਜਨਾਲਾ ਥਾਣਾ ਵਿਖੇ ਇਹ ਵਿਜ਼ਿਟ ਕੀਤੀ ਹੈ, ਇਹਦੇ ਵਿੱਚ ਰੂਟੀਨ ਦੇ ਵਿੱਚ ਜਿਹੜਾ ਹੈ ਕ੍ਰਾਈਮ ਦੇ ਰਿਲੇਟਡ ਜੋ ਵੀ ਪੈਂਡੈਂਸੀ ਹੈ, ਉਹਨੂੰ ਰਿਵਿਊ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜਾ ਸ਼ਹਿਰ ਦੇ ਵਿੱਚ ਹੋਰ ਟ੍ਰੈਫਿਕ ਦੇ ਨਾਲ ਰਿਲੇਟਡ ਸਮੱਸਿਆ ਹੈ, ਉਹਦੇ ਬਾਰੇ ਵਿਚਾਰ ਹੋਈ ਹੈ ਤੇ ਚਾਇਨਾ ਡੋਰ ਦਾ ਜਿਹੜਾ ਇੱਕ ਜਿਹੜਾ ਬਹੁਤ ਬੁਰਾ ਜਿਹਨੂੰ ਕਹਿ ਰਹੇ ਆ ਚੱਲ ਰਿਹਾ ਹੈ, ਉਹਦੇ ਬਾਰੇ ਵੀ ਜਿਹੜਾ ਹੈ ਸਖਤ ਐਕਸ਼ਨ ਲੈਣ ਲਈ SHO ਸਾਹਿਬ ਨੂੰ ਤਾਕੀਦ ਕੀਤੀ ਗਈ ਹੈ। DSP ਸਾਹਿਬ ਨੂੰ ਵੀ ਇਹਦੇ ਬਾਰੇ ਜਿਹੜਾ ਹੈ ਇੰਸਟਰਕਸ਼ਨਸ ਦਿੱਤੀਆਂ ਗਈਆਂ ਨੇ। ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਚਾਇਨਾ ਡੋਰ ਜਿਹੜਾ ਹੈ ਬੜਾ ਹੀ ਖਤਰਨਾਕ ਇੱਕ ਰੂਪ 'ਚ ਉੱਭਰ ਰਹੀ ਹੈ ਤੇ ਪਹਿਲਾਂ ਵੀ ਇਹਦੇ ਨਾਲ ਕਾਫੀ ਇੰਸੀਡੈਂਟਸ ਹੋਏ ਨੇ ਤੇ ਰੀਸੈਂਟਲੀ ਅਜਨਾਲਾ 'ਚ ਵੀ ਇੱਦਾਂ ਦੇ ਇੱਕ ਇੰਸੀਡੈਂਟ ਸਾਹਮਣੇ ਆਈ ਹੈ। ਜਿਵੇਂ ਕਿ ਤੁਹਾਨੂੰ ਪਤਾ 188 ਦੀ ਇਹਦੇ ਖਿਲਾਫ ਕਾਰਵਾਈ ਹੁੰਦੀ ਹੈ। ਇਹਦੇ ਸੰਬੰਧ 'ਚ ਜਿਹੜਾ ਹੈ DC ਸਾਹਿਬ ਨਾਲ ਵੀ ਤੇ ਸੀਨੀਅਰ ਅਫਸਰਸ ਨਾਲ ਵੀ ਗੱਲ ਹੋਈ ਹੈ ਤੇ ਪੰਜਾਬ ਸਰਕਾਰ ਨੂੰ ਵੀ ਜਿਹੜਾ ਇਹਦੇ ਸੰਬੰਧ 'ਚ ਇੱਕ ਸਪੈਸ਼ਲ ਜਿਹੜਾ ਹੈਗਾ ਸੋਧ ਲਈ ਉਹ ਲਿਖਿਆ ਜਾ ਰਿਹਾ ਤੇ ਅੱਗੇ ਤੋਂ ਇਹਨੂੰ ਹੋਰ ਵਧੀਆ ਤਰੀਕੇ ਦੇ ਨਾਲ ਮੋਨੀਟਰ ਕਰਨ ਲਈ ਜਿਹੜਾ ਹੈ ਐਂਟੀ ਚਾਇਨਾ ਡੋਰ ਜਿਹੜੀ ਹੈ ਮੁਹਿੰਮ ਹੈਗੀ ਹੈ, ਉਹ ਚਲਾਈ ਜਾਏਗੀ ਤੇ ਜਿੰਨਾ ਵੀ ਇਸ ਤਰੀਕੇ ਦਾ ਕਿਤੇ ਸਟੋਰੇਜ ਹੁੰਦੀ ਹੈ ਜਾਂ ਜਿਨ੍ਹਾਂ ਵਿਅਕਤੀਆਂ ਵੱਲੋਂ ਇਹ ਵੇਚੀ ਜਾਂਦੀ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜਾ ਐਕਸ਼ਨ ਲਿਆ ਜਾਏਗਾ।
ਸਰ, ਕਿਹਾ ਜਾ ਸਕਦਾ ਕਿ ਲਾਅ ਸਟ੍ਰਿਕਟ ਮਿਲੇਗਾ ਆਉਣ ਵਾਲੇ ਸਮੇਂ ਦੇ ਵਿੱਚ?
ਜੀ ਬਿਲਕੁਲ ਜੀ, ਇਹਦੇ ਬਾਰੇ ਸਰਕਾਰ ਜਿਹੜਾ ਹੈ ਵਿਸ਼ੇਸ਼ ਤੌਰ ਤੇ ਧਿਆਨ ਦੇ ਰਹੀ ਹੈ ਤੇ ਇਹਦੇ ਬਾਰੇ ਜਲਦੀ ਜਿਹੜਾ ਹੈਗਾ ਐਕਸ਼ਨ ਲਿਆ ਜਾਏਗਾ। ਇਸ ਤੋਂ ਇਲਾਵਾ ਜਿਹੜਾ ਟ੍ਰੈਫਿਕ ਦੀ ਜਿਹੜੀ ਸਮੱਸਿਆ ਦੀ ਗੱਲ ਹੋਈ ਹੈ, ਉਹਦੇ ਬਾਰੇ ਜਿਹੜੀ ਡਿਪਲੋਇਮੈਂਟ ਆਫ ਫੋਰਸ ਹੈ ਟ੍ਰੈਫਿਕ ਦੀ ਜਿਹੜੀ ਹੈ, ਉਹਦੇ ਬਾਰੇ ਜਿਹੜਾ ਹੈ ਅਸੀਂ ਸਟੈਪਸ ਲੈ ਰਹੇ ਹਾਂ ਤੇ ਟ੍ਰੈਫਿਕ ਜਿੱਥੇ ਜਿੱਥੇ ਬੋਟਲਨੈਕਸ ਬਣਦੇ ਆ, ਜਿੱਥੇ ਜਿੱਥੇ ਟ੍ਰੈਫਿਕ ਦੀ ਸਮੱਸਿਆ ਹੈ, ਉੱਥੇ ਪੁਲਿਸ ਡਿਪਲੋਇਮੈਂਟ ਹੋਏਗੀ, ਟ੍ਰੈਫਿਕ ਦੇ ਮੁਲਾਜ਼ਮ ਹੋਣਗੇ। ਇਹਦੇ ਬਾਰੇ ਵੀ ਜਿਹੜਾ ਹੈ ਨਫਰੀ ਜਿਹੜੀ ਇੱਥੇ ਵਧਾਈ ਜਾ ਰਹੀ ਹੈ।
ਸਰ, ਸ਼ਹਿਰ ਦੇ ਮੁੱਖ ਚੌਂਕ 'ਚ ਬਹੁਤ ਜ਼ਿਆਦਾ ਬੁਰਾ ਹਾਲ ਹੈ।
ਜੀ ਬਿਲਕੁਲ ਜੀ, ਉਹ ਸਾਰਾ ਅੱਜ ਅਸੀਂ ਰਿਵਿਊ ਕੀਤਾ ਹੈ ਤੇ ਉਹਦੇ ਬਾਰੇ ਜਿਹੜਾ ਹੈ ਨੈਸੈਸਰੀ ਜਿਹੜੇ ਸਟੈਪਸ ਹੈਗੇ ਉਹ ਲਏ ਜਾ ਰਹੇ ਨੇ।
ਸਰ, ਦੇਖਣ ਚ ਆਇਆ ਕਿ ਨਸ਼ੇ ਜਿਵੇਂ ਗੁਆਂਢੀ ਮੁਲਕ ਪਾਕਿਸਤਾਨ ਦੀਆਂ ਨਾਪਾਕ ਹਰਕਤਾਂ ਹੁੰਦੀਆਂ ਨੇ ਲਗਾਤਾਰ, ਅੱਜ ਵੀ ਕਾਫੀ ਵੱਡੀ ਰਿਕਵਰੀ, ਕਿਵੇਂ ਦੀ ਰੋਕਣ ਲਈ ਕਿਵੇਂ ਪੁਲਿਸ ਵੱਲੋਂ ਕੀ ਪ੍ਰਬੰਧ?
ਦੇਖੋ ਜੀ, ਇਹਦੇ ਵਿੱਚ ਜਿੱਥੋਂ ਤੱਕ ਪੁਲਿਸ ਦਾ ਸੰਬੰਧ ਹੈ, ਅਜਨਾਲੇ ਥਾਣੇ ਤੇ ਅਜਨਾਲਾ ਪੁਲਿਸ ਵੱਲੋਂ ਵਧੀਆ ਕੰਮ ਕੀਤਾ ਜਾ ਰਿਹਾ ਹੈ। ਰਿਕਵਰੀਜ਼ ਕਾਫੀ ਵਧੀਆ ਨੇ। ਇਸ ਦੇ ਬਾਵਜੂਦ ਵੀ ਜਿੰਨੀ ਡਿਲੀਵਰੀ ਉੱਧਰੋਂ ਹੋ ਰਹੀ ਹੈ, ਉਹਦੇ ਵਿੱਚ ਵੀ ਕਾਫੀ ਵਾਧਾ ਹੋਇਆ ਤੇ ਜਿਵੇਂ ਸਰਦੀਆਂ ਦਾ ਮੌਸਮ ਵੀ ਹੈ ਤੇ ਫੌਗੀ ਸੀਜ਼ਨ ਵੀ ਹੈ, ਇਹਦੇ 'ਚ ਸਭ ਵੱਡਾ ਚੈਲੰਜ ਸਾਡੇ ਲਈ ਉੱਭਰ ਕੇ ਸਾਹਮਣੇ ਆ ਰਿਹਾ, ਪਰ ਪੁਲਿਸ ਫੇਰ ਮੁਸਤੈਦ ਹੈ। ਸਾਡੇ BSF ਦੇ ਨਾਲ ਵੀ ਚੰਗੇ ਜੁਆਇੰਟ ਜਿਹੜੇ ਨਾਕੇ ਆ ਉਹ ਲੱਗ ਰਹੇ ਨੇ ਤੇ ਤੁਸੀਂ ਦੇਖਿਆ ਹੋਵੇਗਾ ਪਿੱਛੇ ਜਿਹੇ ਰਿਕਵਰੀ ਵੀ ਇਸੇ ਕਰਕੇ ਜਿਹੜੀ ਹੈ ਜ਼ਿਆਦਾ ਹੋ ਰਹੀ ਹੈ, ਕਿਉਂਕਿ ਉਹਨਾਂ ਦੀ ਮੁਸਤੈਦੀ, ਉਹਨਾਂ ਨਾਕਿਆਂ ਦੀ ਮੁਸਤੈਦੀ ਕਾਰਨ ਜਿਹੜਾ ਹੈ ਰਿਕਵਰੀਜ਼ ਜਿਹੜੀਆਂ ਹੋ ਰਹੀਆਂ ਨੇ।